ਦੇਖ ਲੈ ਮੰਮੀ, ਜੇ ਇਹਨੂੰ ਨਾ ਸਾਂਭਦੇ ਆਪਾਂ, ਜੇ ਇਹਨੂੰ 5-4 ਦਿਨ ਨਾ ਸਾਂਭਿਆ ਜਾਂਦਾ, ਇਹ ਤਾਂ ਨਾ ਇੰਨੀ ਤੇਜ਼ੀ ਨਾਲ, ਇਹ ਤਾਂ ਹਫ਼ਤੇ 'ਚ ਐਡਾ ਐਡਾ ਸਿਰ ਖੋਲ ਦਿੰਦੇ।
ਮੂੰਹ ਵੀ ਕੁਛ ਸੁੱਜ ਗਿਆ।
ਮੂੰਹ ਹੁਣ ਦੇਖ ਲੈ, 2 ਦਿਨਾਂ 'ਚ ਸੋਜਾ ਉਤਰ ਗਿਆ। ਜਿਹੜੀ ਆਪਾਂ ਨੂੰ ਪਹਿਲੀ ਵਾਰੀ ਜ਼ਖਮ ਵਾਲੀ ਬੀਬੀ ਮਿਲੀ ਤੀ ਮੰਮੀ, ਉਹ ਆਪਾਂ ਨੂੰ ਇਦਾਂ ਬੀਬੀ ਦੀ ਉਹਦੇ ਸਿਰ 'ਚ ਇੱਕ ਗਿੱਠ ਦਾ ਹੋਲ, ਖੱਡ ਸੀਗੀ ਇੱਕ ਗਿੱਠ ਦੀ। ਮੈਂ ਨਾ ਮਤਲਬ ਜਦੋਂ ਕੱਢ ਰਿਹਾ ਸੀ, ਮੈਂ ਪਹਿਲੀ ਵਾਰੀ ਕੀੜੇ ਦੇਖੇ ਸੀ, ਉਹਦੀ ਖੋਪੜੀ ਦੇ ਵਿੱਚ ਵੀ ਕੀੜੇ ਵੜ ਗਏ ਸੀ।
ਕੀੜੇ ਵੜ ਗਏ ਤੇ।
ਮਤਲਬ ਮੈਂ ਪਹਿਲੀ ਵਾਰੀ ਕਿਸੇ ਇਨਸਾਨ ਦੀ ਖੋਪੜੀ ਦੇਖੀ। ਉੱਥੋਂ ਇਹ ਸੇਵਾ ਦੀ ਸ਼ੁਰੂਆਤ ਜਿਹੜੀ ਹੋਈ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਐਸੀ ਕਿਰਪਾ ਕੀਤੀ। ਅੱਜ APNA FARZ SEWA SOCIETY ਲੋੜਵੰਦਾਂ ਲਈ ਜਿਹੜੀ ਤੁਹਾਡੇ ਸਾਥ ਨਾਲ, ਤੁਹਾਡੀਆਂ ਦੁਆਵਾਂ ਨਾਲ ਅੱਗੇ ਅੱਗੇ ਵਧ ਰਹੀ ਹੈ ਜੀ। ਇੱਕ ਦਿਨ ਸਮਾਂ ਆਊਗਾ, ਬਹੁਤ ਵੱਡਾ ਘਰ ਹੋਣਾ ਜੀ ਇੱਥੇ, ਬਹੁਤ ਵੱਡੀ ਜਿਹੜੀ ਬਿਲਡਿੰਗ ਹੋਣੀ ਹੈ ਜੀ, ਜਿਹਦੇ ਵਿੱਚ ਜਿਹੜੇ ਮੈਂਟਲੀ ਜਿਹੜੇ ਵੀਰ ਨੇ ਉਹਨਾਂ ਨੂੰ ਲਿਆ ਕੇ ਇੱਥੇ ਉਹਨਾਂ ਦੀ ਚੰਗੀ ਸਾਂਭ ਸੰਭਾਲ ਕੀਤੀ ਜਾਣੀ ਹੈ। ਇਸ ਟਾਈਮ ਇੱਥੇ 125 ਤੋਂ ਪਲੱਸ ਜਿਹੜੀਆਂ ਰੂਹਾਂ ਰਹਿ ਰਹੀਆਂ ਨੇ ਜੀ, ਜਿਨ੍ਹਾਂ ਦੇ ਵਿੱਚੋਂ ਅੱਧੇ ਵੀਰ ਉਹ ਨੇ ਜਿਨ੍ਹਾਂ ਦੀਆਂ ਹਜੇ ਆਪਾਂ ਨੂੰ ਫੈਮਲੀਆਂ ਵੀ ਨਹੀਂ ਪਤਾ, 10% ਕੁ ਵੀਰ ਉਹ ਨੇ, 10 ਕੁ ਜਿਹੜੇ ਪੰਜਾਬ ਤੋਂ ਬਾਹਰ ਦੇ ਨੇ, ਜਿਵੇਂ ਇੱਕ ਦੋ ਵੀਰ ਸ਼ਾਇਦ ਹਰਿਆਣੇ ਦੇ ਨੇ, ਬਾਕੀ ਪੰਜਾਬ ਤੋਂ ਬਾਹਰ ਦੇ ਨੇ ਬਹੁਤ, ਤੇ ਜ਼ਿਆਦਾਤਰ ਵੀਰ ਪੰਜਾਬ ਦੇ ਨੇ, ਜਿਹੜੇ ਬੱਚਿਆਂ ਦੀਆਂ ਮਾਵਾਂ ਵੀ ਮਰ ਗਈਆਂ, ਜਿਨ੍ਹਾਂ ਦੇ ਮਾਂ-ਬਾਪ ਤੁਰ ਗਏ ਦੁਨੀਆ ਤੋਂ, ਭੈਣ ਭਰਾ ਸੰਗੀ ਸਾਥੀ ਕੋਈ ਨਹੀਂ ਲਵੇ ਲੱਗਦਾ, ਬਸ ਇਹਨਾਂ ਦੇ ਘਰ ਦੱਬ ਲਏ ਜਾਂਦੇ ਨੇ, ਇਹਨਾਂ ਦੀਆਂ ਜ਼ਮੀਨਾਂ ਖੋਹ ਲਈਆਂ ਜਾਂਦੀਆਂ ਨੇ, ਇਹਨਾਂ ਦੇ ਕੋਲੇ ਕੋਈ ਬਣਦੀ ਰਾਸ਼ੀ ਜਿਹੜੀ ਹੁੰਦੀ ਆ ਉਹ ਖੋਹ ਲਈ ਜਾਂਦੀ ਆ, ਮੁੜ ਕੇ ਇਹਨਾਂ ਨੂੰ ਛੱਡ ਦਿੱਤਾ ਜਾਂਦਾ ਨਰਕ ਕੱਟਣ ਤੇ। ਉੱਦਾਂ ਦੀਆਂ ਰੂਹਾਂ ਇੱਥੇ ਰਹਿੰਦੀਆਂ ਨੇ। ਤੁਸੀਂ ਆਉਂਦੇ ਜਾਂਦੇ ਇਹਨਾਂ ਦੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ। ਆਪ ਜੀ ਨੂੰ ਜਿਹੜਾ ਪਤਾ ਲੱਗੂਗਾ ਵੀ ਅਸਲ ਦੁੱਖ ਹੁੰਦੇ ਕੀ ਨੇ। ਛੋਟੀਆਂ ਛੋਟੀਆਂ ਗੱਲਾਂ ਨੇ, ਗੱਡੀ ਮਿਲ ਜਾਵੇ, ਬੱਚੇ ਦਾ ਵੀਜ਼ਾ ਲੱਗ ਜਾਵੇ, ਸਾਡੀ ਜ਼ਮੀਨ ਇਦਾਂ ਹੋ ਜਾਵੇ, ਫਸਲ ਵਧੀਆ ਨਿਕਲ ਆਵੇ, ਪਰ ਅਸਲ ਜਿਹੜੇ ਦੁੱਖ ਨੇ ਤੁਹਾਨੂੰ ਉਰੇ ਆ ਕੇ ਪਤਾ ਲੱਗਣੇ ਨੇ ਵੀ ਜਿਹੜੇ ਦੁੱਖ ਹੁੰਦੇ ਕੀ ਨੇ ਅਸਲ। 1000 ਰੁਪਈਆ ਵੀ ਨਹੀਂ ਹੈਗਾ ਰਾਸ਼ਨ ਲੈਣ ਲਈ, ਇਲਾਜ ਕਰਾਉਣਾ ਲੱਖਾਂ ਦਾ ਬਹੁਤ ਦੂਰ ਦੀ ਗੱਲ ਆ। ਇਹ ਤੁਹਾਡੇ ਕਰਕੇ ਆ, ਸਾਰੀਆਂ ਤੁਹਾਡੀਆਂ ਰੂਹਾਂ ਜਿਹੜੀ ਤੁਸੀਂ ਚੰਗੀਆਂ ਰੂਹਾਂ ਦੇਖਦੇ ਹੋ, ਕਿਸੇ ਨੇ ਉਰੇ ਇੱਟਾਂ ਭੇਜੀਆਂ, ਕਿਸੇ ਨੇ ਬਜਰੀ, ਕਿਸੇ ਨੇ ਸੀਮਿੰਟ, ਕਿਸੇ ਨੇ ਰਾਸ਼ਨ, ਕਿਸੇ ਨੇ ਦਸਵੰਧ, ਤੁਹਾਡੇ ਕਰਕੇ ਅੱਜ ਇਹ ਇੱਕ ਮੋਟਰ ਦੇ ਕੋਠੇ ਤੋਂ ਘਰ ਇੱਥੇ ਤੱਕ ਆ ਗਿਆ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।